ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਸੱਗੂ ਵਲੌਗਸ ਦੇ ਉੱਪਰ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਲਓ ਜੀ, ਅੱਜ ਆਪਾਂ ਕੋਈ ਤੁਹਾਡੇ ਨਾਲ ਵਲੌਗ ਸ਼ੇਅਰ ਨਹੀਂ ਕਰਦੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸਬਜ਼ੀ ਲਈ garam masala, ਤੇ ਜਿਸ ਦੇ ਲਈ ਮੈਂ ਸੌ ਗ੍ਰਾਮ ਸੁੱਕਾ ਸਾਬਤ ਧਨੀਆ ਪੈਨ ਦੇ ਵਿੱਚ ਪਾ ਲਿਆ। ਇਸ ਨੂੰ ਆਪਾਂ ਡਰਾਈ ਰੋਸਟ ਕਰਨਾ ਜੀ, ਹਲਕਾ ਜਿਹਾ ਬਸ ਸੇਕਣਾ ਹੀ ਆ, ਰੋਸਟ ਵੀ ਨਹੀਂ ਕਰਨਾ ਜੀ। ਇਸ ਦੇ ਵਿੱਚ ਨਮੀ ਨਹੀਂ ਰਹਿਣੀ ਚਾਹੀਦੀ। ਤੇ ਜਿੰਨੇ ਵੀ ਆਪਾਂ ਮਸਾਲੇ ਇਸ ਦੇ ਵਿੱਚ ਪਾਵਾਂਗੇ, ਖੜੇ ਮਸਾਲੇ, ਤੇ ਸਾਰਿਆਂ ਨੂੰ ਬਸ ਆਪਾਂ ਹਲਕਾ ਜਿਹਾ ਸੇਕ ਲੈਣਾ ਗਾ, ਮਸਾਲਿਆਂ ਦੇ ਵਿੱਚ ਨਮੀ ਨਹੀਂ ਰਹਿਣੀ ਚਾਹੀਦੀ। ਤੇ ਇਸ ਮਸਾਲੇ ਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਗਾ। ਬਾਜ਼ਾਰ ਦੇ ਵਿੱਚੋਂ ਆਪਾਂ ਜਿਹੜਾ ਲਿਆਉਣੇ ਹੈਗੇ ਤੇ ਉਹਦਾ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਉਹਦੇ ਵਿੱਚ ਕੀ ਕੁਛ ਪਾਇਆ ਗਾ, ਤਾਂ ਕਰਕੇ ਆਪਾਂ ਘਰ ਦੇ ਵਿੱਚ ਹੀ ਇਸ ਨੂੰ ਤਿਆਰ ਕਰਦੇ ਹੁੰਦੇ ਆਂਗੇ। ਬਹੁਤ ਵਧੀਆ ਟੇਸਟ ਆਉਂਦਾ ਸਬਜ਼ੀ ਦਾ, ਆਪਾਂ ਕਿਸੇ ਵੀ ਸਬਜ਼ੀ ਦੇ ਵਿੱਚ ਪਾ ਸਕਦੇ ਹਾਂ ਇਹ ਮਸਾਲਾ। ਜੇਕਰ ਧੁੱਪ ਹੈਗੀ ਆ ਵਧੀਆ ਤਾਂ ਤੁਸੀਂ ਇਹ ਸਾਰੇ ਖੜੇ ਮਸਾਲੇ ਧੁੱਪੇ ਵੀ ਰੱਖ ਸਕਦੇ ਹੋ, ਤੇ ਜੇਕਰ ਧੁੱਪ ਨਹੀਂ ਆ ਤਾਂ ਤੁਸੀਂ ਹਲਕਾ ਜਿਹਾ ਇਹਨਾਂ ਨੂੰ ਗੈਸ 'ਤੇ ਸੇਕ ਲੈਣਾ ਗਾ। ਜ਼ਿਆਦਾ ਆਪਾਂ ਇਹਨਾਂ ਨੂੰ ਰੋਸਟ ਨਹੀਂ ਕਰਨਾ, ਬਸ ਇਹਨਾਂ ਦੇ ਵਿੱਚ ਨਮੀ ਨਹੀਂ ਰਹਿਣੀ ਚਾਹੀਦੀ। ਜਿਹੜੇ ਇੱਕ ਵਾਰੀ ਤੁਸੀਂ ਇਹ ਘਰ ਦੇ ਵਿੱਚ ਬਣਾ ਕੇ ਦੇਖਿਓ ਜੀ, ਤੁਸੀਂ ਦੁਬਾਰਾ ਬਾਜ਼ਾਰ ਦੇ ਵਿੱਚੋਂ ਕਦੇ ਨਹੀਂ ਲੈ ਕੇ ਆਉਂਗੇ garam masala. ਬਿਲਕੁਲ ਲੋ ਗੈਸ 'ਤੇ ਆਪਾਂ ਇਸ ਨੂੰ ਸੇਕ ਲੈਣਾ ਗਾ ਦੋ ਤਿੰਨ ਮਿੰਟ। ਲਓ ਜੀ, ਹੁਣ ਆਪਣੇ ਧਨੀਏ ਦੇ ਵਿੱਚ ਬਿਲਕੁਲ ਵੀ ਨਮੀ ਨਹੀਂ ਰਹੀ ਆ, ਤੇ ਆਪਾਂ ਇਸ ਨੂੰ ਅਲੱਗ ਬਰਤਨ ਦੇ ਵਿੱਚ ਕੱਢ ਲੈਂਦੇ ਹੈਗੇ। ਹੁਣ ਇਸ ਪੈਨ ਦੇ ਵਿੱਚ ਜੀ ਸੌ ਗ੍ਰਾਮ ਜੀਰਾ, ਬਸ ਇਸ ਨੂੰ ਵੀ ਸੇਕ ਲੈਣਾ ਗਾ ਹਲਕਾ ਜਿਹਾ, ਦੋ ਤਿੰਨ ਮਿੰਟਾਂ ਲਈ ਆਪਾਂ ਸੇਕ ਲਾਂਗੇ। ਤੁਸੀਂ ਇੱਕ ਵਾਰੀ ਇਹ ਮਸਾਲਾ ਘਰੇ ਜ਼ਰੂਰ ਬਣਾ ਕੇ ਦੇਖਿਓ ਜੀ, ਲੱਗ ਜੂਗਾ ਵੀ ਜਿਹੜਾ ਆਪਾਂ ਬਾਜ਼ਾਰ ਚੋਂ ਲੈ ਕੇ ਆਉਣੇ ਹੁੰਦੇ ਆ ਉਹਦੇ ਵਿੱਚ ਅਤੇ ਇਹਦੇ ਵਿੱਚ ਕੀ ਫਰਕ ਹੈਗਾ। ਸਬਜ਼ੀ ਦਾ ਟੇਸਟ ਖੁਦ ਬ ਖੁਦ ਦੱਸ ਦੂਗਾ ਜੀ ਤੁਹਾਨੂੰ। ਲਓ ਜੀ, ਜੀਰਾ ਵੀ ਸੇਕ ਲਿਆ ਮੈਂ। ਪੰਜਾਹ ਗ੍ਰਾਮ ਲੈਤੀ ਹੈ ਜੀ ਮੈਂ ਦਾਲਚੀਨੀ, ਤੇ ਇਸ ਨੂੰ ਵੀ ਆਪਾਂ ਸੇਕ ਲੈਂਦੇ ਆਂਗੇ ਦੋ ਤਿੰਨ ਮਿੰਟਾਂ ਵਾਸਤੇ। ਦਾਲਚੀਨੀ ਦੇ ਤਾਂ ਆਪਾਂ ਨੂੰ ਬਹੁਤ ਬੈਨੀਫਿਟ ਆ, ਤੇ ਦੋ ਤੋਂ ਤਿੰਨ ਮਿੰਟ ਲੱਗਣਗੇ ਬਸ ਲੋ ਗੈਸ 'ਤੇ ਆਪਾਂ ਨੂੰ ਇਹਨਾਂ ਨੂੰ ਸੇਕਣ ਲਈ। ਤੇ ਦਾਲਚੀਨੀ ਵੀ ਹੁਣ ਮੈਂ ਸੇਕ ਲਈ ਆ, ਤੇ ਇਸ ਨੂੰ ਵੀ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਲੈਣੀ ਆ ਮੈਂ। ਹੁਣ ਇਸ ਦੇ ਵਿੱਚ ਜੀ ਪੱਚੀ ਗ੍ਰਾਮ ਛੋਟੀ ਇਲਾਇਚੀ ਪਾਵਾਂਗੇ ਆਪਾਂ ਜੀ, ਪੱਚੀ ਗ੍ਰਾਮ ਹੀ ਆਪਾਂ ਵੱਡੀ ਇਲਾਇਚੀ ਇਸ ਦੇ ਵਿੱਚ ਪਾ ਦਾਂਗੇ ਜੀ। ਇਹਨਾਂ ਨੂੰ ਦੋਨਾਂ ਨੂੰ ਵੀ ਸੇਕ ਲਾਂਗੇ ਆਪਾਂ ਹਲਕਾ ਜਿਹਾ। ਛੋਟੀ ਇਲਾਇਚੀ ਤੇ ਵੱਡੀ ਇਲਾਇਚੀ ਨੂੰ ਮੈਂ ਸੇਕ ਲਿਆ ਹਲਕਾ ਜਿਹਾ। ਹੁਣ ਇਸ ਨੂੰ ਵੀ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਲੈਣੇ ਆਪਾਂ। ਪੱਚੀ ਗ੍ਰਾਮ ਹੁਣ ਕਾਲੀਆਂ ਮਿਰਚਾਂ ਪਾ ਲੂੰਗੀ ਜੀ ਮੈਂ ਇਸ ਦੇ ਵਿੱਚ, ਤੇ ਪੱਚੀ ਗ੍ਰਾਮ ਹੀ ਲੌਂਗ ਪਾ ਲਾਂਗੇ ਇਸ ਦੇ ਵਿੱਚ। ਬਸ ਇਹਨਾਂ ਨੂੰ ਵੀ ਹਲਕਾ ਜਿਹਾ ਸੇਕ ਲੈਣਾ ਉਸੇ ਤਰ੍ਹਾਂ ਆਪਾਂ।
ਲਓ ਜੀ, ਬਸ ਇਸ ਨੂੰ ਵੀ ਸੇਕ ਲਿਆ ਮੈਂ ਹਲਕਾ ਜਿਹਾ ਤੇ ਇਸ ਨੂੰ ਵੀ ਅਲੱਗ ਕੱਢ ਲੈਂਦੇ ਆਪਾਂ। ਦੂਸਰਾ ਸਮਾਨ ਸੇਕਦੇ ਆਪਣਾ। ਦਸ ਗ੍ਰਾਮ ਇਸ ਦੇ ਵਿੱਚ ਜਵਿੱਤਰੀ ਪਾਈ ਜੀ ਤੇ ਦਸ ਗ੍ਰਾਮ ਹੀ ਸ਼ਾਹੀ ਜੀਰਾ ਪਾਵਾਂਗੇ ਆਪਾਂ। ਪੰਜ ਤੋਂ ਸੱਤ ਆਪਾਂ ਤੇਜ ਪੱਤਾ ਪਾਤਾ ਇਸ ਦੇ ਵਿੱਚ, ਚਾਰ ਆਪਾਂ ਪਾਵਾਂਗੇ ਚੱਕਰ ਫੁੱਲ ਜੀ। ਇਸ ਤਰ੍ਹਾਂ ਹੁੰਦੇ ਆ। ਬਸ ਉਸੇ ਤਰ੍ਹਾਂ ਇਹਨਾਂ ਨੂੰ ਵੀ ਹਲਕਾ ਜਿਹਾ ਸੇਕ ਲਾਂਗੇ ਆਪਾਂ। ਲਓ ਜੀ, ਆਪਾਂ ਇਹਨਾਂ ਨੂੰ ਵੀ ਸੇਕ ਲਿਆ ਹੁਣ ਤੇ ਇਸ ਨੂੰ ਵੀ ਅਲੱਗ ਬਰਤਨ ਦੇ ਵਿੱਚ ਕੱਢ ਲੈਂਦੇ ਹਾਂ। ਚਾਰ ਲੈਤੇ ਜੀ ਇਹ ਜਾਇਫਲ ਤੇ ਇਹਨਾਂ ਨੂੰ ਹਲਕਾ ਜਿਹਾ ਕੁੱਟ ਕੇ ਤੇ ਜਾਇਫਲ ਨੂੰ ਮੈਂ ਕੁੱਟ ਲਿਆ ਸੀਗਾ ਤੇ ਹੁਣ ਇਸ ਨੂੰ ਬਸ ਸੇਕ ਲੈਂਦੇ ਹਾਂ ਥੋੜ੍ਹਾ ਜਿਹਾ ਆਪਾਂ। ਹਜੇ ਤਾਂ ਇਹ ਮਸਾਲੇ ਥੋੜ੍ਹੇ ਜਿਹੇ ਮੈਂ ਸੇਕੇ ਹੀ ਆ ਗਏ ਤੇ ਕਿਚਨ ਦੇ ਵਿੱਚੋਂ ਮਹਿਕ ਪੂਰੀ ਆਉਣ ਲੱਗ ਗਈ ਹੈਗੀ। ਤੇ ਜਦੋਂ ਆਪਾਂ ਮਸਾਲਾ ਤਿਆਰ ਕਰਕੇ ਸਬਜ਼ੀ ਦੇ ਵਿੱਚ ਪਾਵਾਂਗੇ ਤੇ ਸਬਜ਼ੀ ਦੇ ਵਿੱਚੋਂ ਤਾਂ ਬਹੁਤ ਵਧੀਆ ਮਹਿਕ ਆਉਂਦੀ ਹੈਗੀ ਤੇ ਖਾਣ ਦੇ ਵਿੱਚ ਵੀ ਸਬਜ਼ੀ ਬਹੁਤ ਜ਼ਿਆਦਾ ਟੇਸਟ ਆਉਂਦਾ ਸਬਜ਼ੀ ਦਾ। ਜਾਇਫਲ ਨੂੰ ਤਾਂ ਹੀ ਕੁੱਟ ਲਏ ਸੀ ਪੀਸ, ਇਹ ਵੀ ਪੀਸਣਾ ਵੀ ਸੌਖਾ ਹੋ ਜਾਊਗਾ ਥੋੜ੍ਹਾ ਜਿਹਾ ਮਿਕਸੀ ਦੇ ਵਿੱਚ ਆਪਾਂ ਨੂੰ। ਗੈਸ ਹੁਣ ਕਰ ਦਿੰਦੇ ਆ ਬੰਦ ਆਪਾਂ ਤੇ ਇਸ ਨੂੰ ਵੀ ਕੱਢ ਲੈਂਦੇ ਹੈਗੇ। ਖੜੇ ਮਸਾਲੇ ਜਿਹੜੇ ਆਪਾਂ ਸਾਰੇ ਸੇਕ ਲਏ ਆ ਜੀ ਇਹ, ਤੇ ਹੁਣ ਆਪਾਂ ਇਹਨਾਂ ਨੂੰ ਪੀਸ ਲਾਂਗੇ ਮਿਕਸੀ ਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਪੀਸ ਲੈਂਦੇ ਆ ਜੀ। ਸਭ ਤੋਂ ਪਹਿਲਾਂ ਮੈਂ ਧਨੀਆ ਨੂੰ ਪੀਸ ਲੂੰਗੀ ਥੋੜ੍ਹਾ ਥੋੜ੍ਹਾ ਕਰਕੇ। ਧਨੀਆ ਤੇ ਜੀਰਾ ਇਹਨਾਂ ਨੂੰ ਇਕੱਠੇ ਹੀ ਪੀਸ ਲੈਂਦੇ ਆ ਜੀ ਆਪਾਂ। ਸਾਰਾ ਇੱਕ ਵਾਰੀ 'ਚ ਨਹੀਂ ਪੀਸਿਆ ਜਾਣਾਗਾ, ਥੋੜ੍ਹਾ ਥੋੜ੍ਹਾ ਕਰਕੇ ਪੀਸ ਲੈਂਦੇ ਹਾਂ। ਧਨੀਆ ਤੇ ਜੀਰਾ ਆਪਾਂ ਪੀਸ ਲਿਆ ਜੀ ਤੇ ਹੁਣ ਆਪਾਂ ਕਾਲੀਆਂ ਮਿਰਚਾਂ, ਲੌਂਗ, ਜਾਇਫਲ ਵੀ ਆਪਾਂ ਨਾਲ ਹੀ ਪਾ ਲਾਂਗੇ, ਛੋਟੀ ਇਲਾਇਚੀ ਇਸ ਨੂੰ ਵੀ ਨਾਲ ਹੀ ਪੀਸ ਲਾਂਗੇ। ਕਾਲੀ ਮਿਰਚ ਤੇ ਛੋਟੀਆਂ ਇਲਾਇਚੀਆਂ ਤੇ ਉਹਨਾਂ ਨੂੰ ਵੀ ਪੀਸ ਲਿਆ ਜੀ ਮੈਂ, ਉਹਨਾਂ ਨੂੰ ਵੀ ਇਸ ਦੇ ਵਿੱਚ ਹੀ ਪਾ ਲਾਂਗੇ ਇਸੇ ਬਰਤਨ 'ਚ ਆਪਾਂ। ਦਾਲਚੀਨੀ ਤੇ ਵੱਡੀਆਂ ਇਲਾਇਚੀਆਂ ਆਪਾਂ ਇਹਨਾਂ ਨੂੰ ਵੀ ਪੀਸ ਲੈਂਦੇ ਹਾਂ ਜੀ।
ਤੇਜ਼ ਪੱਤਾ, ਚੱਕਰ ਫੁੱਲ, ਸ਼ਾਹੀ ਜੀਰਾ, ਆਪਾਂ ਇਹਨਾਂ ਨੂੰ ਵਿੱਚ ਹੀ ਪਾ ਕੇ ਪੀਸ ਲਾਂਗੇ ਜੀ, ਇਹਨਾਂ ਦੇ ਇਕੱਠੇ ਹੀ ਪੀਸ ਲਾਂਗੇ। ਖੜੇ ਮਸਾਲੇ ਆਪਾਂ ਸਾਰੇ ਪੀਸ ਲਿਆ ਜੀ ਤੇ ਆਪਣੀ ਕਿਚਨ ਦੇ ਵਿੱਚੋਂ ਵੀ ਮਹਿਕਾਂ ਆਉਣ ਲੱਗ ਗਈਆਂ ਤੇ ਸਬਜ਼ੀ 'ਚ ਜਦੋਂ ਪਾਵਾਂਗੇ ਤੇ ਸਬਜ਼ੀ ਦੇ ਵਿੱਚੋਂ ਤਾਂ ਮਹਿਕਾਂ ਆਉਣਗੀਆਂ ਹੀ ਆ। ਤੇ ਇਹ ਸਾਰੇ ਮਸਾਲਿਆਂ ਨੂੰ ਆਪਾਂ ਇੱਕ ਵਾਰੀ ਛਾਣ ਲੈਂਦੇ ਆ ਜੀ, ਨਹੀਂ ਤਾਂ ਮਿਕਸ ਹੋ ਜਾਣਗੇ ਚੰਗੀ ਤਰ੍ਹਾਂ। ਤੇ ਇਹਨੂੰ ਆਪਾਂ ਅਲੱਗ ਕੱਢ ਲੈਂਦੇ ਹੈਗੇ, ਦੁਬਾਰਾ ਪੀਸ ਲਾਂਗੇ ਇਸ ਨੂੰ ਫਿਰ। ਸਾਰੇ ਨੂੰ ਛਾਣ ਲਗੇ ਪਹਿਲਾਂ। ਤੇ ਜਿਹੜਾ ਆਪਾਂ ਮਸਾਲਾ ਸਾਰਾ ਛਾਣ ਲਿਆ ਜੀ ਤੇ ਇਸ ਨੂੰ ਦੁਬਾਰਾ ਪੀਸ ਲੈਂਦੇ ਆਪਾਂ। garam masala ਆਪਣਾ ਬਣ ਕੇ ਤਿਆਰ ਆ ਜੀ ਬਿਲਕੁਲ। ਆਪਾਂ ਇਸ ਨੂੰ ਮਿਕਸ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਤੇ ਇੱਕ ਏਅਰ ਟਾਈਟ ਬਾਕਸ ਦੇ ਵਿੱਚ ਆਪਾਂ ਇਸ ਨੂੰ ਪਾ ਕੇ ਰੱਖ ਲਾਂਗੇ। ਤੁਸੀਂ ਆਪਣੀ ਮਨਪਸੰਦ ਕਿਸੇ ਵੀ ਸਬਜ਼ੀ ਦੇ ਵਿੱਚ ਪਾ ਕੇ ਇਸ ਨੂੰ ਤੇ ਸਬਜ਼ੀ ਦਾ ਸਵਾਦ ਦੁੱਗਣਾ ਕਰ ਸਕਦੇ ਹੋ ਜੀ। ਹੁਣ ਆਪਾਂ ਇਸ ਨੂੰ ਬਾਕਸ ਦੇ ਵਿੱਚ ਪਾ ਲੈਂਦੇ ਹਾਂ। ਆਪਾਂ ਜਿਸ ਵੀ ਬਰਤਨ ਦੇ ਵਿੱਚ ਇਸ ਨੂੰ ਪਾਉਣਾ ਜੀ, ਉਹ ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈਗਾ। ਮਸਾਲਾ ਆਪਣਾ ਬਣ ਕੇ ਬਿਲਕੁਲ ਤਿਆਰ ਆ ਜੀ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਗਰਮ ਮਸਾਲੇ ਦੀ ਰੈਸਿਪੀ ਵਧੀਆ ਲੱਗੀ ਹੋਊਗੀ। ਜੇਕਰ ਵਧੀਆ ਲੱਗੀ ਹੈ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।